ਸਤਿ ਸ੍ਰੀ ਅਕਾਲ ਦੋਸਤੋ, ਮਾਵਾਂ ਤੋਂ ਬਿਨਾਂ ਜ਼ਿੰਦਗੀ ਕਾਹਦੀ ਹੁੰਦੀ ਆ? ਆਹ ਦੇਖ ਲਓ, ਇੱਕ ਛੋਟਾ ਜਿਹਾ ਬੱਚਾ ਵਿਚਾਰਾ ਸਵੇਰ ਨੂੰ ਸਕੂਲ ਜਾਣ ਲੱਗੇ ਨੇ ਕਿਵੇਂ ਪਤੀਲੇ ਦੇ ਵਿੱਚੋਂ ਚੌਲ ਪਾਏ ਆ। ਚੌਲ ਪਾ ਕੇ ਫਿਰ ਜਦੋਂ ਸਬਜ਼ੀ ਦੇਖਦਾ, ਸਬਜ਼ੀ ਵਿੱਚ ਹੁੰਦੀ ਨਹੀਂ। ਜੇ ਮਾਂ ਹੁੰਦੀ ਤਾਂ ਅੱਜ ਸਬਜ਼ੀ ਵੀ ਬਣੀ ਹੋਣੀ ਸੀ ਇਸ ਪੁੱਤ ਲਈ। ਆਹ ਦੇਖੋ, ਫਿਰ ਵਿਚਾਰਾ ਇੱਕ ਪੇਪਰ ਦੇ ਉੱਪਰ ਮਿਰਚਾਂ ਰੱਖਦਾ ਟੋਕਰੀ ਚੋਂ ਕੱਢ ਕੇ, ਉਹ ਮਿਰਚਾਂ ਦੇ ਨਾਲ ਉੱਤੇ ਲੂਣ ਰੱਖਦਾ ਮਾੜਾ ਜਿਹਾ। ਇੱਦਾਂ ਹੀ ਵਿਚਾਰਾ ਇਹਨੂੰ ਲਪੇਟ ਕੇ ਇਹ ਸਕੂਲੇ ਲੈ ਕੇ ਜਾਣਾ। ਦੇਖੋ, ਰੋਟੀ ਦੇ ਨਾਲ ਮਿਰਚਾਂ, ਲੂਣ ਉਹ ਲੈ ਕੇ ਟਿਫਨ ਦੇ ਵਿੱਚ ਬੰਦ ਕਰਕੇ ਹੁਣ ਬੈਗ ਵਿੱਚ ਪਾ ਲਿਆ ਅਤੇ ਦੇਖੋ ਕਿਵੇਂ ਚੱਲਿਆ ਮਾਵਾਂ ਤੋਂ ਬਗੈਰ। ਇੱਥੇ ਬਹੁਤ ਔਖਾ ਆ ਜ਼ਿੰਦਗੀ ਦੇ ਵਿੱਚ ਮਾਵਾਂ ਤੋਂ ਬਿਨਾਂ ਰਹਿਣਾ। ਮਾਵਾਂ ਹੀ ਸਾਰਾ ਕੁਝ ਕਰਦੀਆਂ, ਆਪਣੇ ਬੱਚਿਆਂ ਨੂੰ ਦੇਖਭਾਲ ਕਰਦੀਆਂ। ਮਾਵਾਂ ਤੋਂ ਬਗੈਰ ਜ਼ਿੰਦਗੀ ਹੈ ਹੀ ਨਹੀਂ ਕਿਸੇ ਦੀ। ਮਾਪਿਆਂ ਤੋਂ ਬਗੈਰ ਜ਼ਿੰਦਗੀ ਰੁਲ ਜਾਂਦੀ ਆ, ਖਾਸ ਕਰਕੇ ਉਹ ਬੱਚਿਆਂ ਦੀ ਜਿਹੜੇ ਬਹੁਤ ਛੋਟੇ ਨੇ ਉਮਰ ਦੇ। ਤਾਂ ਤੁਸੀਂ ਵੀ ਦੱਸਿਓ ਆਪਣੇ ਮਾਂ ਪਿਓ ਨੂੰ ਤੁਸੀਂ ਕਿੰਨਾ ਪਿਆਰ ਕਰਦੇ ਹੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਇਹ ਅਤੇ ਕਮੈਂਟ ਕਰਕੇ ਦੱਸਿਓ ਕਿ ਮਾਂ ਪਿਓ ਜ਼ਿੰਦਗੀ 'ਚ ਕਿੰਨੇ ਜ਼ਰੂਰੀ ਨੇ। ਸਤਿ ਸ੍ਰੀ ਅਕਾਲ ਜੀ।